ਅੱਜ ਗੱਲ ਕਰਾਂਗੇ ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਬਾਰੇ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੀ ਭੈਣ ਮੰਨਦੇ ਸੀ। ਜਦੋਂ ਮੁਗਲਾਂ ਦੀ ਲੱਖਾਂ ਦੀ ਫੌਜ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ, ਤਾਂ ਇਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਨਹੀਂ ਛੱਡਿਆ ਸੀ। ਕੱਲੀ ਨੇ ਹੀ 10-10 ਮੁਗਲਾਂ ਦੇ ਗਾਟੇ ਲਾਹ ਕੇ ਪਰਾਂ ਮਾਰੇ ਸੀ। ਮੱਥੇ 'ਚ ਗੋਲੀ ਖਾ ਕੇ ਜਿਹੜੀ ਆਪ ਸ਼ਹੀਦ ਹੋ ਗਈ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਤੱਤੀ ਵਾਹ ਨਹੀਂ ਲੱਗਣ ਦਿੱਤੀ ਸੀ। ਅੱਜ ਗੱਲ ਕਰਾਂਗੇ ਸਿੱਖ ਕੌਮ ਦੀ ਉਹ ਬਹਾਦਰ ਸ਼ੇਰਨੀ, ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਭਿੱਖਾ ਬਾਰੇ। ਬੀਬੀ ਭਿੱਖਾ ਹੈ ਕੌਣ ਸੀ, ਪਹਿਲਾਂ ਥੋੜਾ ਇਹ ਜਾਣ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਭਾਈ ਬੱਜਰ ਸਿੰਘ ਸੀ ਇੱਕ, ਜਿਨ੍ਹਾਂ ਦੀ ਬੇਟੀ ਸੀ ਬੀਬੀ ਭਿੱਖਾ। ਭਾਈ ਬੱਜਰ ਸਿੰਘ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ 'ਚ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਦਿੱਤੀ ਸੀ, ਬੰਦੂਕ ਚਲਾਉਣੀ ਸਿਖਾਈ, ਘੋੜਸਵਾਰੀ ਸਿਖਾਈ ਤੇ ਤੀਰ ਕਮਾਨ ਦੀ ਸਿਖਲਾਈ ਦਿੰਦੇ ਸੀ। ਭਾਈ ਬੱਜਰ ਸਿੰਘ ਤੇ ਇਹਨਾਂ ਦੇ ਦਾਦੇ ਪੜਦਾਦੇ ਸੀ ਜਿਹੜੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜੰਗਾਂ 'ਚ ਸ਼ਹੀਦ ਹੋਏ ਸੀ। ਸ਼ਹੀਦਾਂ ਦੇ ਪਰਿਵਾਰ 'ਚੋਂ ਸੀ ਬੀਬੀ ਭਿੱਖਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਜਾਣਦੇ ਸੀ। ਬੀਬੀ ਭਿੱਖਾ ਉਹਨਾਂ ਦੇ ਹਮ ਉਮਰ ਸੀ। ਬਚਪਨ ਇਕੱਠਿਆਂ ਦਾ ਬੀਤਿਆ, ਭੈਣ ਭਰਾਵਾਂ ਵਾਲਾ ਰਿਸ਼ਤਾ ਸੀ, ਇਕੱਠੇ ਜਵਾਨ ਹੋਏ ਤੇ ਹੁਣ ਟਾਈਮ ਆ ਜਾਂਦਾ ਹੈ ਅਨੰਦਪੁਰ ਨੂੰ ਜਦੋਂ ਘੇਰਾ ਪੈਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੱਖ ਸੀ ਭਾਈ ਚਤਰ ਸਿੰਘ ਬਰਾੜ, ਜਿਹੜਾ ਕਿ ਤੇ ਭੇਸ਼ ਬਦਲ ਕੇ ਦੁਸ਼ਮਣਾਂ 'ਚ ਜਾਂਦਾ ਸੀ ਤੇ ਉਹਨਾਂ ਦੀ ਖਬਰਾਂ ਲਿਆ ਕੇ ਗੁਰੂ ਗੋਬਿੰਦ ਸਿੰਘ ਨੂੰ ਦਿੰਦਾ ਸੀ। ਭਾਈ ਚਤਰ ਸਿੰਘ ਬਰਾੜ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਦੱਸਦਾ ਹੈ ਕਿ ਜਿਹੜੇ ਪਹਾੜੀ ਰਾਜੇ ਨੇ ਉਹ ਔਰੰਗਜ਼ੇਬ ਤੱਕ ਪਹੁੰਚ ਕਰ ਰਹੇ ਨੇ ਤੇ ਤੁਹਾਡੇ ਖਿਲਾਫ ਔਰੰਗਜ਼ੇਬ ਤੱਕ ਪਹਾੜੀ ਰਾਜਾ ਨੇ ਪਹੁੰਚ ਕੀਤੀ ਆ ਤੇ ਜਾ ਕੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਹੁਣ ਸਾਡੇ ਲਈ ਤਾਂ ਖਤਰਾ ਹੈ ਤੇ ਜੇ ਹੁਣ ਇਸੇ ਸਪੀਡ ਨਾਲ ਚੱਲਦਾ ਰਿਹਾ ਤਾਂ ਮੁਗਲੀਆ ਸਲਤਨਤ ਵਾਸਤੇ ਵੀ ਉਹ ਖਤਰਾ ਬਣੂਗਾ, ਮੁਗਲਾਂ ਦੇ ਤਖਤ ਨੂੰ ਹਿਲਾ ਦਊਗਾ। ਗੁਰੂ ਗੋਬਿੰਦ ਸਿੰਘ ਤਾਂ ਔਰੰਗਜ਼ੇਬ ਜਿਹੜਾ ਪਹਿਲਾਂ ਹੀ ਲੱਗਦਾ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਦੀ ਸ਼ਹਿ 'ਚ ਆ ਕੇ ਚਾਰ ਸੂਬਿਆਂ ਦੀ ਫੌਜ ਭੇਜ ਦਿੰਦਾ ਹੈ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਉਣ ਵਾਸਤੇ। ਲੱਖਾਂ ਦੀ ਗਿਣਤੀ 'ਚ ਫੌਜ ਤਿਆਰੀਆਂ ਕਰ ਰਹੀਆਂ ਨੇ ਅਨੰਦਪੁਰ ਨੂੰ ਘੇਰਾ ਪਾਉਣ ਦੀਆਂ। ਇਹ ਖਬਰਾਂ ਪਹੁੰਚ ਜਾਂਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ। ਤਾਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਦੇਖੋ ਕਿੰਨੇ ਜ਼ਿਆਦਾ ਮਹਾਨ ਨੇ। ਗੁਰੂ ਗੋਬਿੰਦ ਸਿੰਘ ਜੀ ਇਹ ਐਲਾਨ ਕਰ ਦਿੰਦੇ ਨੇ ਕਿ ਜਿੰਨੇ ਵੀ ਅਨੰਦਪੁਰ 'ਚ ਪਰਿਵਾਰ ਵਾਲੇ ਸਿੱਖ ਰਹਿੰਦੇ ਨੇ, ਉਹ ਅਨੰਦਪੁਰ ਛੱਡ ਕੇ ਚਲੇ ਜਾਓ। ਤਾਂ ਬਹੁਤ ਸਾਰੇ ਲੋਕ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਤੋਂ ਬਾਅਦ ਅਨੰਦਪੁਰ ਸ਼ਹਿਰ ਛੱਡ ਕੇ ਚਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਇੱਕ ਸਿੱਖ ਦੱਸਦਾ ਹੈ ਕਿ ਲਗਭਗ ਪਰਿਵਾਰਾਂ ਵਾਲੇ ਸਾਰੇ ਲੋਕ ਅਨੰਦਪੁਰ ਛੱਡ ਕੇ ਜਾ ਚੁੱਕੇ ਨੇ, ਪਰ ਇੱਕ ਪਰਿਵਾਰ ਹੈ ਜਿਹੜਾ ਜਿੱਦ ਫੜੀ ਬੈਠਾ ਹੈ ਕਿ ਅਸੀਂ ਨਹੀਂ ਜਾਣਾ। ਉਹ ਸੀ ਬੀਬੀ ਭਿੱਖਾ ਦਾ ਪਰਿਵਾਰ। ਹੁਣ ਬੀਬੀ ਭਿੱਖਾ ਦੇ ਘਰ ਵਾਲੇ ਨੂੰ ਬੁਲਾਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ। ਬੀਬੀ ਭਿੱਖਾ ਦਾ ਘਰ ਵਾਲਾ ਕੌਣ ਸੀ? ਭਾਈ ਆਲਮ ਸਿੰਘ ਨਚਨਾ। ਹੁਣ ਬੀਬੀ ਭਿੱਖਾ ਦਾ ਗੁਰੂ ਗੋਬਿੰਦ ਸਿੰਘ ਨਾਲ ਇੰਨਾ ਪਿਆਰ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਭੈਣ ਦਾ ਰਿਸ਼ਤਾ ਕਰਵਾਇਆ ਸੀ। ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਬੀਬੀ ਭਿੱਖਾ ਦੇ ਵਿਚੋਲੇ ਸੀ।
ਭਾਈ ਆਲਮ ਸਿੰਘ ਨਚਨਾ ਨੂੰ ਇਹ ਬਹੁਤ ਪਿਆਰ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ ਨਾਮ ਨਚਨਾ ਵੀ ਇਹਨਾਂ ਨਹੀਂ ਸੀ ਰੱਖਿਆ ਸੀ, ਕਿਉਂਕਿ ਬਹੁਤ ਫੁਰਤੀ ਵਾਲਾ ਸੀ। ਉਹ ਕੋਈ ਵੀ ਕੰਮ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਝਟਪਟ ਹੀ ਕਰ ਦਿੰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਤੂੰ ਤਾਂ ਨੱਚਣਾ ਹੀ ਆ, ਮਤਲਬ ਐਡਾ ਫੁਰਤੀਲਾ ਹੈ। ਉਹ ਨਗਾਵਚੀ ਸੀ, ਨਗਾਰਚੀ ਸੀ, ਜਿਹੜਾ ਰਣਜੀਤ ਨਗਾਰਾ ਵਜਾਇਆ ਜਾਂਦਾ ਸੀ ਅਨੰਦਪੁਰ ਸ਼ਹਿਰ 'ਚ, ਜਿਹਦਾ ਕਰਕੇ ਪਹਾੜੀ ਰਾਜਿਆਂ ਨੂੰ ਇਨਸਿਕਿਉਰਿਟੀ ਹੋਈ, ਕਿਉਂਕਿ ਨਗਾਰਾ ਸੀ ਜਿਹੜਾ ਉਦੋਂ ਨਗਾਰਾ ਹੁੰਦਾ ਸੀ ਫਤਿਹ ਦੀ ਨਿਸ਼ਾਨੀ। ਮੁਗਲ ਜਿਹੜੇ ਰਾਜੇ ਹੁੰਦੇ ਸੀ ਉਹ ਵਜਾਉਂਦੇ ਹੁੰਦੇ ਸੀ ਨਗਾਰਾ। ਜਦੋਂ ਅਨੰਦਪੁਰ 'ਚ ਗੁਰੂ ਗੋਬਿੰਦ ਸਿੰਘ ਜੀ ਨਗਾਰਾ ਵਜਾਉਂਦੇ ਸੀ ਤਾਂ ਉਹ ਆਵਾਜ਼ ਨਗਾਰੇ ਦੀ ਜਾਂਦੀ ਸੀ ਪਹਾੜੀ ਰਾਜਿਆਂ ਦੇ ਮਹਿਲਾਂ ਤੱਕ। ਉਹਨਾਂ ਨੂੰ ਐਂ ਸੀ ਕਿਤੇ ਆ ਕੇ ਸਾਡੇ ਇਹ ਕੱਲ੍ਹ ਨੂੰ ਇਲਾਕੇ ਨਾ ਦੱਬ ਲੈਣ। ਫਿਰ ਇੱਥੋਂ ਉਹਨਾਂ ਨੇ ਲੜਾਈਆਂ ਲੜਦੀਆਂ ਗੁਰੂ ਗੋਬਿੰਦ ਸਿੰਘ ਜੀ ਨਾਲ। ਜਦੋਂ ਮੂੰਹ ਦੀ ਖਾਣੀ ਪਈ ਹਰ ਲੜਾਈ 'ਚ ਉਹਨਾਂ ਨੂੰ, ਫਿਰ ਉਦੋਂ ਬਾਅਦ ਫਿਰ ਉਹਨਾਂ ਨੇ ਦੇਖ ਲਿਆ ਕਿ ਸਾਡੇ ਤੋਂ ਤਾਂ ਨਹੀਂ ਹਰਾਇਆ ਜਾਂਦਾ ਇਹਨੂੰ। ਫਿਰ ਉਹ ਪਹੁੰਚ ਕਰਦੇ ਨੇ ਔਰੰਗਜ਼ੇਬ ਤੱਕ। ਮਤਲਬ ਮੁੱਢ ਜਿਹੜਾ ਇਹ ਹੈ ਉਹ ਪਹਾੜੀ ਰਾਜਿਆਂ ਤੋਂ ਬੰਨਿਆ ਜਾਂਦਾ ਹੈ। ਜਿਹੜੇ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਨੇ ਉਹ ਪਹਾੜੀ ਰਾਜੇ ਨੇ। ਜਿੰਨਾ ਔਰੰਗਜ਼ੇਬ ਜ਼ਿੰਮੇਵਾਰ ਆ, ਓਨੇ ਹੀ ਪਹਾੜੀ ਰਾਜੇ ਵੀ ਜ਼ਿੰਮੇਵਾਰ ਨੇ। ਹੁਣ ਉੱਥੇ ਆ ਜਾਂਦੇ ਆ, ਆਪਾਂ ਦੁਬਾਰਾ ਭਾਈ ਆਲਮ ਸਿੰਘ ਨਚਨਾ ਨੂੰ ਬੁਲਾ ਲੈਂਦੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਭਾਈ ਆਲਮ ਸਿੰਘ ਨਚਨੇ ਨੂੰ ਕਹਿੰਦੇ ਨੇ ਕਿ ਜਿਹੜੀ ਇਹ ਜੰਗ ਆ ਇਹ ਬਹੁਤ ਲੰਬੀ ਚੱਲ ਸਕਦੀ ਆ ਤੇ ਇਹ ਬਹੁਤ ਭਿਆਨਕ ਹੋਊਗੀ, ਇਹਦੇ 'ਚ ਨੁਕਸਾਨ ਵੀ ਹੋ ਸਕਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਦੂਜੇ ਪਰਿਵਾਰਾਂ ਦਾ ਨੁਕਸਾਨ ਹੋਵੇ। ਇਸ ਕਰਕੇ ਅਸੀਂ ਹੁਕਮ ਕੀਤਾ ਸੀ ਕਿ ਅਨੰਦਪੁਰ 'ਚ ਜਿੰਨੇ ਵੀ ਪਰਿਵਾਰ ਵਾਲੇ ਸਿੱਖ ਨੇ ਉਹ ਅਨੰਦਪੁਰ ਛੱਡ ਕੇ ਚਲੇ ਜਾਓ। ਤੁਸੀਂ ਇੱਥੇ ਮਹਾਨਤਾ ਦੇਖੋ ਗੁਰੂ ਗੋਬਿੰਦ ਸਿੰਘ ਜੀ ਦੀ, ਯਾਰ ਕੈਸੇ ਮਹਾਪੁਰਸ਼ ਸੀ। ਹੁਣ ਇੱਥੇ ਥੋੜੀ ਜਿਹੀ ਵੀ ਮੁਸੀਬਤ ਆ ਜੇ ਕਿਸੇ ਤੇ, ਉਹ ਸਭ ਤੋਂ ਪਹਿਲਾਂ ਆਪਦਾ ਪਰਿਵਾਰ ਸੇਫ ਕਰਦਾ ਹੈ। ਤੇ ਇੱਥੇ ਲੋਕਾਂ ਦੇ ਪਰਿਵਾਰਾਂ ਦੀ ਟੈਨਸ਼ਨ, ਉਹਨਾਂ ਨੂੰ ਆਪਦਾ ਪਰਿਵਾਰ ਨਹੀਂ ਭੇਜਿਆ, ਉਹਨਾਂ ਦਾ ਆਪਦਾ ਪਰਿਵਾਰ ਕਿਲ੍ਹੇ ਵਿੱਚ ਹੀ ਆ ਤੇ ਉਹ ਹੋਰਾਂ ਨੂੰ ਕਹਿ ਰਹੇ ਆ ਕਿ ਪਰਿਵਾਰ ਜਿਹੜੇ ਰਹਿੰਦੇ ਨੇ ਅਨੰਦਪੁਰ ਸ਼ਹਿਰ 'ਚ ਉਹ ਚਲੇ ਜਾਓ, ਸੇਫ ਹੋ ਜਾਓ, ਦੂਜੇ ਪਿੰਡ 'ਚ ਚਲੇ ਜਾਓ, ਤਾਂ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਦੂਜਿਆਂ ਦੇ ਪਰਿਵਾਰਾਂ ਨੂੰ ਕੋਈ ਵੀ ਨੁਕਸਾਨ ਝੱਲਣਾ ਪਵੇ। ਭਾਈ ਆਲਮ ਸਿੰਘ ਨਚਨਾ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ ਕਿ ਤੁਹਾਡਾ ਹੁਕਮ ਸਿਰ ਮੱਥੇ ਆ, ਪਰ ਮੇਰੀ ਘਰਵਾਲੀ ਜਿੱਦ ਫੜੀ ਬੈਠੀ ਆ ਕਿ ਉਹ ਜਾਣ ਨੂੰ ਤਿਆਰ ਨਹੀਂ ਹੈਗੀ। ਬੀਬੀ ਭਿੱਖਾ ਨੂੰ ਫਿਰ ਬੁਲਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਜਾ ਰਹੇ? ਇਹ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਚਲੇ ਜਾਓ, ਕਿ ਸਾਰੇ ਪਰਿਵਾਰ ਨੇ ਜਿਹੜੇ ਉਹ ਚਲੇ ਜਾਣ ਕਿਸੇ ਸੇਫ ਜਗ੍ਹਾ ਤੇ। ਬੀਬੀ ਭਿੱਖਾ ਫਿਰ ਪਤਾ ਕੀ ਜਵਾਬ ਦਿੰਦੀ ਆ? ਕਹਿੰਦੀ ਤੁਸੀਂ ਕਹਿੰਦੇ ਹੋ ਨਾ ਵੀ ਪਰਿਵਾਰ ਵਾਲੇ ਲੋਕ ਚਲੇ ਜਾਣ, ਕਹਿੰਦੀ ਮੈਂ ਕਿਵੇਂ ਜਾ ਸਕਦੀ ਹਾਂ, ਮੇਰਾ ਤਾਂ ਤੁਸੀਂ ਹੀ ਪਰਿਵਾਰ ਹੋ। ਕਹਿੰਦੀ ਮੈਨੂੰ ਮਰਨਾ ਮਨਜ਼ੂਰ ਆ ਇੱਥੇ, ਪਰ ਮੈਂ ਤੁਹਾਨੂੰ ਦਗਾ ਦੇ ਕੇ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ। ਫਿਰ ਉਹਨਾਂ ਦੀ ਜਿੱਦ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣੀ ਪਈ। 7 ਮਹੀਨੇ ਫਿਰ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਤੇ 7 ਮਹੀਨੇ ਬੀਬੀ ਭਿੱਖਾ ਅਨੰਦਪੁਰ ਦੇ ਕਿਲ੍ਹੇ 'ਚ ਹੀ ਰਹੀ।
ਉਦੋਂ ਬਾਅਦ ਫਿਰ ਮੁਗਲਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਯਕੀਨ ਦਿਵਾਤਾ ਕਿ ਅਸੀਂ ਕੋਈ ਨੁਕਸਾਨ ਨਹੀਂ ਕਰਾਂਗੇ ਤੁਹਾਡਾ, ਕਿਉਂਕਿ ਮੁਗਲ ਆਪ ਅੱਕੇ ਪਏ ਸੀ। ਪਹਿਲਾਂ ਜਦੋਂ ਘੇਰਾ ਪਿਆ ਸੀ, ਹੁਣ ਕਿਲ੍ਹਾ ਸੀ, ਜਿਹੜਾ ਕਿਲ੍ਹਾ ਬਹੁਤ ਉੱਚੀ ਜਗ੍ਹਾ ਤੇ ਸੀ। ਉਦੋਂ 10,000 ਸਿੰਘ ਸੀ ਕਿਲ੍ਹੇ ਦੇ ਅੰਦਰ। ਗੁਰੂ ਗੋਬਿੰਦ ਸਿੰਘ ਜੀ ਨਾਲ ਉੱਪਰੋਂ ਤੀਰਾਂ ਦੀ ਵਿਛਾੜ ਕਰ ਰਹੇ ਸੀ। ਸਿੱਖ ਮੁਗਲ ਤੜਾ ਤੜਾ ਕੇ ਮਰ ਰਹੇ ਸੀ। ਫਿਰ ਮੁਗਲਾਂ ਨੇ ਕੀ ਚਾਲ ਖੇਲੀ, 2-3 ਦਿਨ ਇਹੀ ਚੱਲਦਾ ਰਿਹਾ, ਨੁਕਸਾਨ ਵੱਧ ਮੁਗਲਾਂ ਦਾ ਹੁੰਦਾ ਰਿਹਾ। ਮੁਗਲਾਂ ਦੀ ਲੱਖਾਂ ਦੀ ਫੌਜ ਉੱਪਰ ਸਿਰਫ 10,000 ਸਿੱਖ, ਮੁਗਲਾਂ ਦਾ ਜਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਤਾਂ 2-3 ਦਿਨ ਤੱਕ ਫਿਰ ਉਹਨਾਂ ਨੇ ਇੱਕ ਚਾਲ ਖੇਡੀ। ਉਹ ਕਹਿੰਦੇ ਵੀ ਐ ਨਹੀਂ ਸੈੱਟ ਆਉਣਾ, ਇਹਨਾਂ ਦੀਆਂ ਤੀਰਾਂ ਤੇ ਗੋਲੀਆਂ ਦੀ ਪਹੁੰਚ ਤੋਂ ਬਾਹਰ ਜਾ ਕੇ ਬਹਿ ਜਾਂਦੇ ਆ। ਚਾਰੋਂ ਪਾਸੇ ਘੇਰਾ ਪਾ ਲਿਆ ਅਨੰਦਪੁਰ ਦੇ ਕਿਲ੍ਹੇ ਨੂੰ। ਹੁਣ ਤੀਰਾਂ ਤੇ ਬੰਦੂਕਾਂ ਦੀ ਪਹੁੰਚ ਤੋਂ ਬਾਹਰ ਹੋ ਕੇ ਬੈਠ ਗਈ ਮੁਗਲ ਫੌਜ ਤੇ ਜਿੰਨਾ ਵੀ ਰਾਸ਼ਨ ਪਾਣੀ ਸੀ ਉਹਦੇ ਸਾਰੇ ਰਸਤੇ ਬੰਦ ਕਰ ਦਿੱਤੇ। ਇੱਕ ਨਾਲਾ ਜਾਂਦਾ ਸੀ ਜਿਹਦਾ ਪਾਣੀ ਜਾਂਦਾ ਸੀ ਅਨੰਦਪੁਰ ਦੇ ਕਿਲ੍ਹੇ ਨੂੰ। ਨਾਲਾ ਮਤਲਬ ਅੱਜ ਕੱਲ੍ਹ ਗੰਦੇ ਨਾਲੇ ਕਹਿ ਦਿੰਦੇ ਆ ਆਪਾਂ, ਉਦੋਂ ਸਾਫ਼ ਪਾਣੀ ਦੇ ਨਾਲੇ ਹੁੰਦੇ ਸੀ। ਜਿਹੜਾ ਪਾਣੀ ਜਾਂਦਾ ਸੀ, ਹੁਣ ਪਾਣੀ ਵੀ ਬੰਦ ਕਰਤਾ। ਅੰਦਰ ਜਾਣ ਤੇ ਖਾਣਾ ਪੀਣਾ, ਰਾਸ਼ਨ ਸਾਰਾ ਕੁਝ ਬੰਦ ਕਰਤਾ। 7 ਮਹੀਨੇ ਫਿਰ ਜਿੰਨਾ ਕੁ ਸੀ ਅੰਦਰ ਸਟੋਰ ਕੀਤਾ ਹੋਇਆ ਕਿਲ੍ਹੇ 'ਚ, ਉਹਦੇ ਨਾਲ ਕੁਝ ਕੁ ਮਹੀਨੇ ਤਾਂ ਲੰਘ ਗਏ। ਫਿਰ ਉਦੋਂ ਬਾਅਦ ਉਹਨਾਂ ਦੇ ਜਾਨਵਰ ਮਰਨੇ ਸਟਾਰਟ ਹੋ ਗਏ, ਘੋੜੇ ਮਰਨੇ ਸਟਾਰਟ ਹੋ ਗਏ। ਫਿਰ ਇੱਕ ਪ੍ਰਸ਼ਾਦੀ ਹਾਥੀ ਹੁੰਦਾ ਸੀ, ਬਹੁਤ ਵਧੀਆ ਹਾਥੀ ਸੀ, ਬਹੁਤ ਸੋਹਣਾ ਹਾਥੀ ਸੀ ਗੁਰੂ ਗੋਬਿੰਦ ਸਿੰਘ ਜੀ ਕੋਲ, ਉਹ ਵੀ ਮਰ ਜਾਂਦਾ ਹੈ ਹੌਲੀ ਹੌਲੀ। ਫਿਰ ਸਿੱਖ ਵੀ ਅੰਦਰ ਔਖੇ ਹੋਣ ਲੱਗ ਜਾਂਦੇ ਨੇ ਤੇ ਬਾਹਰ ਮੁਗਲ ਵੀ ਔਖੇ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਇੱਕ ਵੈਸੇ ਉਹਨਾਂ ਦੇ ਹੌਸਲੇ ਪਸਤ ਹੋ ਰਹੇ ਸੀ ਕਿ ਸਿੱਖਾਂ ਨੂੰ ਤਾਂ ਕੁਝ ਹੋ ਨਹੀਂ ਰਿਹਾ, ਕਿ ਸਿੱਖ ਤਾਂ ਹਾਰ ਹੀ ਮੰਨ ਨਹੀਂ ਰਹੇ। ਫਿਰ ਇਹਨਾਂ ਨੇ ਚਾਲ ਖੇਡੀ, ਇਹਨਾਂ ਨੇ ਝੂਠੀਆਂ ਸਹੁੰਆਂ ਖਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਰਾਜ਼ੀ ਕਰ ਲਿਆ ਕਿਲ੍ਹਾ ਛੱਡਣ ਲਈ। ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਤੁਸੀਂ ਜਿੱਥੇ ਜਾਣਾ ਚਾਹੋ ਜਾ ਸਕਦੇ ਹੋ, ਸਾਡੀ ਬਦਨਾਮੀ ਹੋ ਰਹੀ ਆ, ਸਾਡੀ ਇੱਜ਼ਤ ਬਚੀ ਰਹਿ ਜਾਊਗੀ, ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਛੱਡਣ ਲਈ ਤਿਆਰ ਹੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨਾਲ ਉਦੋਂ ਤਕਰੀਬਨ 400 ਸਿੱਖ ਸੀ। 400 ਸਿੱਖਾਂ ਦੇ ਨਾਲ ਕਿਲ੍ਹਾ ਛੱਡ ਦਿੱਤਾ। ਬੀਬੀ ਭਿੱਖਾ ਵੀ ਨਾਲ ਹੀ ਸੀ। ਮੁਗਲ ਫੌਜ ਨੇ ਆਪਦੇ ਵਾਅਦੇ ਤੋੜ ਦਿੱਤੇ ਤੇ ਪਿੱਛੋਂ ਹਮਲਾ ਕਰਨਾ ਸਟਾਰਟ ਕਰ ਦਿੱਤਾ। ਸਰਸਾ ਨਦੀ ਤੋਂ ਥੋੜਾ ਪਹਿਲਾਂ ਹੀ ਝੱਖੀਆ ਪਿੰਡ ਆ ਇੱਕ, ਉੱਥੇ ਆ ਕੇ ਪਤਾ ਲੱਗ ਗਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਪਿੱਛਾ ਹੋ ਰਿਹਾ ਹੈ। ਤਾਂ ਭਾਈ ਜੀਵਨ ਸਿੰਘ ਜੀ ਦੇ ਨਾਲ 100 ਸਿੱਖ ਦਾ ਜਥਾ ਭੇਜਿਆ ਗਿਆ ਕਿ ਤੁਸੀਂ ਮੁਗਲਾਂ ਦੀ ਫੌਜਾਂ ਨੂੰ ਰੋਕੋ ਤੇ ਅਸੀਂ ਸਰਸਾ ਨਦੀ ਪਾਰ ਕਰਾਂਗੇ। ਤੇ ਉਹ 100 ਸਿੱਖਾਂ ਦੇ ਜਥੇ ਦੇ ਵਿੱਚ ਸੀ ਇੱਕ ਸ਼ੇਰਨੀ ਬੀਬੀ ਭਿੱਖਾ। ਉਧਰ ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਰਸਾ ਨਦੀ ਪਾਰ ਕਰ ਰਿਹਾ ਹੈ ਤੇ ਇੱਧਰ ਭਾਈ ਜੀਵਨ ਸਿੰਘ ਜੀ ਦੇ ਨਾਲ ਬੀਬੀ ਭਿੱਖਾ ਤੇ 100 ਸਿੱਖਾਂ ਦਾ ਜਥਾ ਮੁਗਲਾਂ ਦੀ ਫੌਜ ਨਾਲ ਜੰਗ ਲੜਦਾ ਹੈ।
ਉੱਥੇ ਫਿਰ ਬੀਬੀ ਭਿੱਖਾ ਬਹੁਤ ਹੀ ਬਹਾਦਰੀ ਨਾਲ ਲੜੇ। ਇੱਕ ਸ਼ੇਰਨੀ ਘੋੜੇ ਤੇ ਸਵਾਰ ਸੀ ਤੇ ਅੱਖਾਂ 'ਚ ਖੂਨ ਸਵਾਰ ਸੀ। ਪਤਾ ਹੀ ਨਹੀਂ ਕਿੰਨੇ ਕੁ ਮੁਗਲਾਂ ਦੇ ਇਹਨਾਂ ਨੇ ਗਾਟੇ ਲਾਹੇ। ਲੜਦਿਆਂ ਲੜਦਿਆਂ, ਮੁਗਲਾਂ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਇੱਕ ਗੋਲੀ ਆਉਂਦੀ ਹੈ ਤੇ ਇਹਨਾਂ ਦੇ ਮੱਥੇ 'ਚ ਵੱਜਦੀ ਆ। ਬੀਬੀ ਭਿੱਖਾ ਘੋੜੇ ਤੋਂ ਥੱਲੇ ਡਿੱਗ ਜਾਂਦੇ ਨੇ ਤੇ ਸ਼ਹੀਦ ਹੋ ਜਾਂਦੇ ਨੇ। ਇਕੱਲੇ ਸ਼ਹੀਦ ਨਹੀਂ ਹੁੰਦੇ, ਇੱਕ ਅਗਲੇ ਦਿਨ ਜਦੋਂ ਚਮਕੌਰ ਦੀ ਜੰਗ ਹੁੰਦੀ ਆ ਤਾਂ ਆਲਮ ਸਿੰਘ ਨਚਨਾ, ਇਹਨਾਂ ਦੇ ਪਤੀ, ਉਹ ਵੀ ਸ਼ਹੀਦ ਹੁੰਦੇ ਆ। ਚਮਕੌਰ ਦੀ ਜੰਗ 'ਚ ਤਿੰਨ ਪੁੱਤਰ ਸੀ ਬੀਬੀ ਭਿੱਖਾ ਦੇ। ਉਹਨਾਂ 'ਚੋਂ ਦੋ ਚਮਕੌਰ ਦੀ ਜੰਗ 'ਚ ਸ਼ਹੀਦ ਹੁੰਦੇ ਨੇ ਤੇ ਇੱਕ ਪੁੱਤਰ ਬਾਅਦ 'ਚ ਜ਼ਕਰੀਆ ਖਾਨ ਵਰਗੇ ਜਦੋਂ ਜ਼ੁਲਮ ਕਰਦੇ ਨੇ ਤੇ ਉਹਨਾਂ ਨਾਲ ਲੜਦਾ ਹੋਇਆ ਸ਼ਹੀਦ ਹੁੰਦਾ ਹੈ। ਜਿਹੜੇ ਇਹਨਾਂ ਦੇ ਪਿਤਾ ਸੀ ਭਾਈ ਬੱਜਰ ਸਿੰਘ, ਉਹ ਦੇਖੋ ਇੰਨੀ ਬਜ਼ੁਰਗ ਅਵਸਥਾ 'ਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜ਼ਾਲਮ ਵਜ਼ੀਰ ਖਾਨ ਨੂੰ ਸਜ਼ਾ ਦੇਣ ਲਈ ਚੱਪੜ ਚਿੜੀ ਦੀ ਜੰਗ ਲੜਦੇ ਨੇ ਤਾਂ ਚੱਪੜ ਚਿੜੀ ਦੀ ਜੰਗ 'ਚ ਲੜਦੇ ਲੜਦੇ ਸ਼ਹੀਦ ਹੁੰਦੇ ਨੇ ਇਹਨਾਂ ਦੇ ਪਿਤਾ। ਤਾਂ ਇਹੋ ਜਿਹੇ ਮਹਾਨ ਪਰਿਵਾਰ ਵੀ ਹੈਗੇ ਨੇ ਜਿਨ੍ਹਾਂ ਨੇ ਆਪਣਾ ਆਪ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ। ਉਹ ਟਾਈਮ ਇਹੋ ਜਿਹਾ ਸੀ, ਮੁਗਲ ਵੈਰੀ ਬਣੇ ਹੋਏ ਸੀ। ਉਸ ਟਾਈਮ 'ਚ ਕਈ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਿੱਠ ਵੀ ਦਿਖਾਈ ਸੀ, ਸਾਥ ਨਹੀਂ ਦਿੱਤਾ ਸੀ। ਪਰ ਕਈ ਮਹਾਨ ਲੋਕ ਤੇ ਮਹਾਨ ਪਰਿਵਾਰ ਇਹੋ ਜਿਹੇ ਵੀ ਹੋਏ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦਗਾ ਨਹੀਂ ਕਮਾਇਆ, ਗੁਰੂ ਗੋਬਿੰਦ ਸਿੰਘ ਜੀ ਨੂੰ ਪਿੱਠ ਨਹੀਂ ਦਿਖਾਈ, ਤੇ ਸਾਨੂੰ ਉਹ ਪਰਿਵਾਰਾਂ ਨੂੰ ਭੁੱਲਣਾ ਨਹੀਂ ਚਾਹੀਦਾ। ਉਹਨਾਂ 'ਚੋਂ ਇੱਕ ਪਰਿਵਾਰ ਹੈ ਬੀਬੀ ਭਿੱਖਾ ਦਾ ਪਰਿਵਾਰ। ਸੋ ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਬੀਬੀ ਭਿੱਖਾ ਤੇ ਉਹਦੇ ਪੂਰੇ ਪਰਿਵਾਰ ਦੀ ਸ਼ਹਾਦਤ ਅੱਗੇ ਸਾਡਾ ਸਿਰ ਝੁਕਦਾ ਹੈ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਤੁਸੀਂ ਅੱਗੇ ਵੀ ਭੇਜ ਸਕਦੇ ਹੋ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ katha remix ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਕਿ ਕਿੱਥੇ ਬੈਠ ਕੇ ਤੁਸੀਂ ਸਾਡੀ ਵੀਡੀਓਜ਼ ਦੇਖ ਰਹੇ ਹੋ ਤੇ ਅਗਲੀ ਵੀਡੀਓ ਤੁਹਾਨੂੰ ਕਿਸ ਟੌਪਿਕ ਤੇ ਚਾਹੀਦੀ ਆ, ਉਹ ਅਸੀਂ ਉਦਾਂ ਦੀ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।